Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹੀਏ ਇਸ ਨਾਵਲ ਨੂੰ ਅੱਗੇ। ਨਾਜਰ ਕਈ ਦਿਨਾਂ ਤੱਕ ਸੋਚਦਾ ਰਿਹਾ। ਇਹ ਗੱਲ ਉਹਦੇ ਦਿਮਾਗ ਦੇ ਖਾਨੇ ਵਿੱਚ ਨਹੀਂ ਵੜਦੀ ਸੀ ਕਿ ਗਿੰਦਰ ਦੀ ਬਹੂ ਹਰਨਾਮੀ ਉਹਦੇ ਘਰ ਆ ਕੇ ਕਿਵੇਂ ਵਸ ਸਕਦੀ ਹੈ। ਕਦੇ-ਕਦੇ ਉਹ ਇਸ ਗੱਲ ਨੂੰ ਬੜੀ ਹੀ ਗੰਭੀਰਤਾ ਵਿੱਚ ਲੈ ਜਾਂਦਾ ਤੇ ਸੁੰਨ ਜਿਹਾ ਹੋ ਕੇ ਆਪਣੇ ਮਨ ਦੇ ਪੰਛੀ ਨੂੰ ਖੁੱਲ੍ਹੇ ਆਕਾਸ਼ ਵਿੱਚ ਛੱਡ ਦਿੰਦਾ। ਉਹਦਾ ਤਾਂ ਜੀਵਨ ਹੀ ਪਲਟ ਸਕਦਾ ਹੈ ਜੇ ਹਰਨਾਮੀ ਵਰਗੀ ਤੀਵੀਂ ਉਹਦੇ ਘਰ ਆ ਵਸੇ। ਪਰ ਕਦੇ ਹਰਨਾਮੀ ਦੀਆਂ ਉਸ ਦਿਨ ਦੀਆਂ ਗੱਲਾਂ ਉਹਨੂੰ ਫੋਕੀਆਂ ਚਹੇਡਾਂ ਹੀ ਜਾਪਦੀਆਂ। ਅਜਿਹੇ ਅਹਿਸਾਸ ਵਿੱਚ ਉਹ ਉਸ ਨੂੰ ਮਨ ਹੀ ਮਨ ਵਿੱਚ ਗਾਲ੍ਹਾਂ ਕੱਢਣ ਲੱਗਦਾ, ਕੁੱਤੀ ਰੰਨ ਦਾ ਕੀ ਵਸਾਹ, ਐਵੇਂ ਬਕਦੀ ਹੋਣੀ ਐ। ਜਿਹਨੇ ਲਾਤੀ ਲੋਈ, ਉਹਦਾ ਕੀ ਕਰੂਗਾ ਕੋਈ? ਜਿਹਨੂੰ ਵੀ ਜੋ ਮਰਜ਼ੀ ਕਹੀ ਜਾਵੇ, ਉਹਨੂੰ ਕੌਣ ਹੈ ਰੋਕਣ ਵਾਲਾ? ਉਹਨੂੰ ਹਰਨਾਮੀ ਦੀ ਜ਼ਿੰਦਗੀ ਉੱਤੇ ਤਰਸ ਆਉਂਦਾ, ਉਹਦੇ ਨਾਲ ਹਮਦਰਦੀ ਜਾਗਣ ਲੱਗਦੀ। ਉਹ ਸੋਚਦਾ, ਉਹਦਾ ਪਤੀ ਤਾਂ ਕਮਲਾ ਹੋਇਆ ਫਿਰਦਾ ਹੈ, ਘਰ-ਬਾਰ ਦੀ ਸੁਰਤ ਨਹੀਂ, ਹੋਰ ਉਹ ਕੀ ਕਰੇ ਵਿਚਾਰੀ? ਅਜਿਹੇ ਉੱਜੜੇ ਘਰ ਵਿੱਚ ਉਹਦਾ ਜੀਅ ਕਿਵੇਂ ਲੱਗੇ? ਉਹ ਦੂਜੇ ਬੰਦਿਆਂ ਦਾ ਆਸਰਾ ਨਾ ਤੱਕੇ ਤਾਂ ਕਿੱਧਰ ਜਾਵੇ? ਐਡੀ ਵੱਡੀ ਡੇਢ ਮਣ ਦੀ ਦੇਹ ਨੂੰ ਕਿਵੇਂ ਤਾਂ ਸਮੇਟਣਾ ਹੀ ਹੈ। ਉਹ ਸੋਚਦਾ, ਚੱਜ ਦਾ ਕੋਈ ਪਤੀ ਤਾਂ ਉਹਦੇ ਲਈ ਸੁਪਨਾ ਬਣ ਕੇ ਹੀ ਰਹਿ ਗਿਆ। ਚੱਜ ਦੇ ਪਤੀ ਦਾ ਸੰਕਲਪ ਜਦੋਂ ਹੀ ਨਾਜਰ ਦੇ ਮਨ ਵਿੱਚ ਆਉਂਦਾ ਤਾਂ ਉਹ ਆਪਣੇ ਬਾਰੇ ਸੋਚਣ ਲੱਗਦਾ। ਉਹ ਸੋਚਦਾ, ਜੇ ਉਹ ਹਰਨਾਮੀ ਦਾ ਪਤੀ ਹੋਵੇ ਤਾਂ ਉਹਨੂੰ ਸੁਰਗ ਦੇ ਝੂਟੇ ਕਿਹੜਾ ਨਾ ਦਵਾ ਦੇਵੇ। ਇੱਕ ਵਾਰ ਤਾਂ ਹਰਨਾਮੀ ਰਾਜ ਕਰੇ ਰਾਜ। ਨਾਜਰ ਨੂੰ ਪਿੰਡ ਵਿੱਚ ਭੇਡਾਂ ਵਾਲਾ ਨਾਜਰ ਕਰਕੇ ਜਾਣਿਆ ਜਾਂਦਾ। ਉਹਨਾਂ ਨੂੰ ਭੇਡਾਂ ਵਾਲੇ ਹੀ ਕੇ ਆਖਦੇ। ਨਾਜਰ ਦਾ ਬਾਪ ਮੈਂਗਲ ਵੀ ਭੇਡਾਂ ਪਾਲਦਾ ਹੁੰਦਾ। ਮੈਂਗਲ ਦੇ ਦੋ ਮੁੰਡੇ ਸਨ, ਦੋਵੇਂ ਛੜੇ। ਵੱਡਾ ਖਜਾਨ ਪੁਲਿਸ ਵਿੱਚ ਭਰਤੀ ਹੋ ਗਿਆ ਸੀ, ਕਦੇ-ਕਦੇ ਪਿੰਡ ਆਉਂਦਾ। ਮੈਂਗਲ ਆਪ ਤਾਂ ਹੁਣ ਬੁੜ੍ਹਾ ਹੋ ਗਿਆ ਸੀ। ਨਾਜਰ ਹੀ ਭੇਡਾਂ ਦੇ ਇੱਜੜ ਨੂੰ ਸੰਭਾਲਦਾ। ਉਹਨਾਂ ਕੋਲ ਜ਼ਮੀਨ ਬਹੁਤੀ ਨਹੀਂ ਸੀ, ਮਸਾਂ ਤਿੰਨ ਚਾਰ ਕੁਮਾ। ਜ਼ਮੀਨ ਥੋੜ੍ਹੀ ਹੋਣ ਕਰਕੇ ਹੀ ਖਜਾਨ ਨੂੰ ਸਾਕ ਨਹੀਂ ਹੋਇਆ ਸੀ ਤੇ ਹੁਣ ਨਾਜਰ ਵੀ ਲਗਭਗ ਐਵੇਂ ਹੀ ਰਹਿ ਗਿਆ ਸੀ। ਨਾਜਰ ਦੀ ਉਮਰ ਤੀਹ ਸਾਲ ਤੋਂ ਉੱਤੇ ਸੀ। ਜੱਟ ਦੇ ਪੁੱਤ ਨੂੰ ਵੀਹ ਸਾਲਾਂ ਦੇ ਨੇੜੇ-ਤੇੜੇ ਸਾਕ ਹੋ ਜਾਵੇ ਤਾਂ ਹੋ ਜਾਵੇ, ਨਹੀਂ ਤਾਂ ਫੇਰ ਛੜਾ ਹੀ ਰਹਿ ਜਾਂਦਾ। ਉਹਨਾਂ ਨੂੰ ਸਾਕ ਨਾ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਭੇਡਾਂ ਚਾਰਦੇ। ਭੇਡਾਂ ਰੱਖਣ ਵਾਲੇ ਨੂੰ ਪਿੰਡ ਵਿੱਚ ਨਖਿੱਧ ਗਿਣਿਆ ਜਾਂਦਾ। ਲੋਕ ਸਮਝਦੇ, ਭੇਡਾਂ ਬੱਕਰੀਆਂ ਪਾਲਣਾ ਜੱਟਾਂ ਦੇ ਚੰਗੇ ਘਰਾਂ ਦਾ ਕੰਮ ਨਹੀਂ, ਇਹ ਕਿੱਤਾ ਤਾਂ ਚੂਹੜੇ ਚਮਿਆਰਾਂ ਨੂੰ ਹੀ ਚੰਗਾ ਲੱਗਦਾ ਹੈ। ਪਿੰਡ ਤੋਂ ਬਾਹਰ-ਬਾਰ ਉਹਦਾ ਭੇਡਾਂ ਦਾ ਵਾੜਾ ਸੀ। ਮਿੱਟੀ ਦੀ ਭੜੀ ਪਾ ਕੇ ਬੇਰੀ ਦੇ ਕੰਡੇਦਾਰ ਝਾਫਿਆਂ ਦੀ ਉੱਚੀ-ਉੱਚੀ ਬਾੜ। ਬਾੜ ਉੱਤੋਂ ਦੀ ਕੋਈ ਪਸ਼ੂ ਟੱਪ ਕੇ ਅੰਦਰ ਵਾੜੇ ਵਿੱਚ ਨਹੀਂ ਜਾ ਸਕਦਾ ਸੀ। ਨਾਜਰ ਦੇ ਇੱਜੜ ਨੂੰ ਨਾਜਰ ਦੇ ਇੱਜੜ ਨੂੰ ਕਦੇ ਬਘਿਆੜ ਵੀ ਨਹੀਂ ਪਿਆ ਸੀ। ਬਾੜੇ ਦੇ ਇੱਕ ਪਾਸੇ ਤਿੰਨ ਕੰਧਾਂ ਕੱਚੀ ਇੱਟ ਦੀਆਂ ਕੱਢ ਕੇ ਉੱਤੇ ਸਰਕੜੇ ਦੇ ਕਾਨਿਆਂ ਦੀ ਮਜ਼ਬੂਤ ਕੁੱਲੀ ਬੰਨ੍ਹੀ ਹੋਈ ਸੀ। ਬਾਰ ਉੱਤੇ ਲੱਕੜ ਦਾ ਇੱਕ ਤਖਤਾ ਲੱਗਿਆ ਹੋਇਆ ਸੀ। ਜਿੰਦਾ ਕੁੰਡਾ ਲੱਗਦਾ ਸੀ।
ਨਾਜਰ ਦੇ ਯਾਰ ਬੇਲੀ ਕਦੇ-ਕਦੇ ਘਰ ਦੀ ਕੱਢੀ ਸ਼ਰਾਬ ਏਸ ਕੁੱਲੀ ਵਿੱਚ ਬੈਠ ਕੇ ਪੀਂਦੇ। ਕੁੱਲੀ ਖਾਸੀ ਲੰਮੀ ਚੌੜੀ ਸੀ। ਕਦੇ-ਕਦੇ ਉਹ ਬੱਕਰਾ ਵੀ ਵੱਢ ਲੈਂਦੇ ਤੇ ਖਲਪਾੜਾਂ ਦੀ ਤੇਜ਼ ਅੱਗ ਉੱਤੇ ਮਾਸ ਰਿੰਨ੍ਹਦੇ। ਜੰਗੀਰਾ ਪੂਰੀ ਸੇਵਾ ਕਰਦਾ। ਉਹਨਾਂ ਨੂੰ ਮੁਫ਼ਤ ਦੀ ਸ਼ਰਾਬ ਪੀਣ ਨੂੰ ਮਿਲ ਜਾਂਦੀ ਤੇ ਰੱਜਵਾਂ ਮਾਸ। ਜੰਗੀਰਾ ਨਾਈਆਂ ਦਾ ਮੁੰਡਾ ਸੀ। ਉਹਦਾ ਪਿਓ ਮਰਿਆ ਹੋਇਆ ਸੀ, ਮਾਂ ਜਿਉਂਦੀ ਸੀ। ਲੋਕਾਂ ਦੇ ਘਰ ਦਾ ਗੋਲਾ ਧੰਦਾ ਕਰਦੀ, ਸਿਰ ਗੁੰਦਣ ਦਾ ਕੰਮ। ਵਿਆਹਾਂ ਤੇ ਮਰਨਿਆਂ ਉੱਤੇ ਮਾਂ ਨਾਲ ਜੰਗੀਰਾ ਵੀ ਭਾਂਡੇ ਮਾਂਜਣ ਜਾਂਦਾ। ਉਹ ਪਿੰਡ ਵਿੱਚ ਸੱਦੇ ਦੇਣ ਦਾ ਕੰਮ ਕਰਦੀ। ਉਹ ਦੂਰ ਨੇੜੇ ਦੇ ਪਿੰਡਾਂ ਵਿੱਚ ਜੱਟਾਂ ਦਾ ਕੰਮ ਕਰਾਉਣ ਚਲਿਆ ਜਾਂਦਾ। ਦਾਣੇ ਲੈ ਲੈਂਦਾ ਜਾਂ ਹਰੇ ਕੱਖ। ਉਹਨਾਂ ਦੇ ਘਰ ਵਿੱਚ ਮੈਂਸ ਵੀ ਰੱਖੀ ਹੋਈ ਸੀ। ਨਾਈਆਂ ਦਾ ਇਹ ਚੰਗਾ ਘਰ ਸੀ। ਜੰਗੀਰਾ ਮੰਗਿਆ ਹੋਇਆ ਤਾਂ ਸੀ, ਪਰ ਅਜੇ ਵਿਆਹ ਨਹੀਂ ਸੀ ਹੋਇਆ। ਉਹਨਾਂ ਦੇ ਘਰ ਸ਼ਾਮ ਨੂੰ ਵੀ ਰੋਟੀ ਪੱਕਦੀ, ਜਦੋਂ ਕਿ ਜੱਟਾਂ ਦੇ ਚੰਗੇ-ਚੰਗੇ ਘਰਾਂ ਵਿੱਚ ਵੀ ਗਰਮੀਆਂ ਵਿੱਚ ਮੱਕੀ ਦਾ ਦਲੀਆ ਬਣਦਾ ਤੇ ਖੱਟੀ ਲੱਸੀ ਨਾਲ ਖਾਧਾ ਜਾਂਦਾ। ਸਰਦੀਆਂ ਵਿੱਚ ਮੋਠ ਬਾਜਰੇ ਦੀ ਖਿਚੜੀ ਦੇ ਨਾਲ ਖੱਟੀ ਲੱਸੀ। ਕਈ ਘਰ ਖੱਟੀ ਲੱਸੀ ਵਿੱਚ ਮੈਂਹ ਦੇ ਦੁੱਧ ਦੀਆਂ ਧਾਰਾਂ ਮਾਰ ਕੇ ਤਿਉੜ ਬਣਾ ਲੈਂਦੇ। ਤਿਉੜ ਨਾਲ ਖਾਧਾ ਮੱਕੀ ਦਾ ਅੰਨ ਜਾਂ ਮੋਠ ਬਾਜਰੇ ਦੀ ਖਿਚੜੀ ਨੂੰ ਸ਼ੱਤੀ ਪਦਾਰਥ ਗਿਣਦੇ। ਆਥਣ ਵੇਲੇ ਰੋਟੀ ਤਾਂ ਵੱਡੇ-ਵੱਡੇ ਘਰਾਂ ਵਿੱਚ ਹੀ ਪੱਕਦੀ। ਸਿਆਲਾਂ ਵਿੱਚ ਮੱਕੀ ਜਾਂ ਬਾਜਰੇ ਦੀ ਰੋਟੀ ਤੇ ਹਾੜ੍ਹਾਂ ਵਿੱਚ ਕਣਕ ਪਕਾਈ ਜਾਂਦੀ। ਛੋਟੇ ਘਰਾਂ ਵਿੱਚ ਸਵੇਰ ਵੇਲੇ ਜੌਂ ਛੋਲਿਆਂ ਦੀਆਂ ਰੋਟੀਆਂ ਪੱਕਦੀਆਂ, ਬੇਰੜੇ ਦੀਆਂ ਰੋਟੀਆਂ। ਨਾਜਰ ਦੇ ਬਾੜੇ ਵਿੱਚ ਇੱਕ ਰਾਤ ਭਾਈ ਰੂਪੇ ਵਾਲਾ ਕੀਚਰ ਓਪਰੀ ਔਰਤ ਵੀ ਲੈ ਆਇਆ ਸੀ। ਉਸ ਰਾਤ ਤਾਂ ਪੂਰੀ ਸ਼ਰਾਬ ਉੱਡੀ ਤੇ ਬੱਕਰਾ ਬਣਿਆ। ਕੀਚਰ ਇਲਾਕੇ ਦਾ ਪੂਰਾ ਬਦਮਾਸ਼ ਸੀ। ਉਹਦਾ ਕੰਮ ਸੀ ਤੀਵੀਆਂ ਕੱਢ ਕੇ ਲਿਆਉਣਾ ਤੇ ਚੰਗਾ ਨਾਮਾ ਲੈ ਕੇ ਅਗਾਂਹ ਥੁੜੇ ਟੁੱਟੇ ਲੋਕਾਂ ਕੋਲ ਵੇਚ ਦੇਣਾ। ਪਿੰਡ-ਪਿੰਡ ਉਹਦੀਆਂ ਠੋਹੀਆਂ ਸਨ। ਪਿੰਡਾਂ ਦੇ ਆਦੀ ਛੜੇ ਕੀਚਰ ਨੂੰ ਉਡੀਕਦੇ ਰਹਿੰਦੇ। ਨਾਜਰ ਨੂੰ ਹਰਨਾਮੀ ਨਾਲ ਅਰਜਨ ਦੇ ਸੰਬੰਧਾਂ ਦਾ ਪਤਾ ਸੀ। ਹੁਣ ਤਾਂ ਸਾਰਾ ਪਿੰਡ ਇਸ ਗੱਲ ਨੂੰ ਜਾਣਦਾ ਸੀ। ਅਰਜਨ ਦੀ ਭਰਜਾਈ ਬੰਤੋ ਰੋ ਪਿੱਟ ਕੇ ਹੰਭ ਗਈ ਬੈਠ ਗਈ ਸੀ। ਹੁਣ ਉਹਦਾ ਕੋਈ ਜ਼ੋਰ ਨਹੀਂ ਸੀ ਚੱਲਦਾ। ਅਰਜਨ ਉਹਦੇ ਹੱਥਾਂ ਵਿੱਚੋਂ ਨਿਕਲ ਚੁੱਕਿਆ ਸੀ। ਝੰਡੇ ਦੇ ਮਨ ਉੱਤੇ ਕੋਈ ਅਸਰ ਨਹੀਂ ਸੀ, ਪਰ ਅੰਦਰੋਂ ਉਹ ਖੁਸ਼ ਜ਼ਰੂਰ ਸੀ ਕਿ ਅਰਜਨ ਕੇਰੇ ਦੀ ਨੋਹ ਵਿੱਚ ਉਲਝਿਆ ਰਹਿੰਦਾ ਹੈ। ਚੰਗਾ ਹੈ, ਘਰ ਨਹੀਂ ਆਉਂਦਾ ਤੇ ਘਰ ਨੂੰ ਖਰਾਬ ਨਹੀਂ ਕਰਦਾ। ਹੁਣ ਤਾਂ ਦਾਰੂ ਦੱਪਾ ਵੀ ਹਰਨਾਮੀ ਦੇ ਸਿਰੋਂ ਹੀ ਪੀਂਦਾ ਸੀ। ਉਹਨੂੰ ਡਰਾ ਧਮਕਾ ਛੱਡਦਾ। ਉਹਨੇ ਦੋ ਵਾਰੀ ਹਰਨਾਮੀ ਨੂੰ ਕੁੱਟ ਵੀ ਦਿੱਤਾ ਸੀ, ਪਰ ਕੁਝ ਦਿਨਾਂ ਬਾਅਦ ਹੀ ਉਹ ਉਹੋ ਜਿਹੀ ਹੋ ਜਾਂਦੀ ਸੀ। ਹਰਨਾਮੀ ਹੁਣ ਵਾਹੀ ਵੀ ਨਹੀਂ ਕਰਾਉਂਦੀ ਸੀ। ਘਰ ਵਿੱਚ ਇੱਕ ਮੈਂਸ ਪਹਿਲਾਂ ਵਾਂਗ ਹੀ ਕਾਇਮ ਸੀ। ਸੱਤ ਕੁਮਾਂ ਜ਼ਮੀਨ ਉਹ ਠੇਕੇ ਉੱਤੇ ਦੇ ਦਿੰਦੀ। ਇੱਕ ਕੁਮਾਂ ਵਿੱਚ ਠੇਕੇ ਵਾਲਿਆਂ ਤੋਂ ਹਰਾ ਬਿਜਵਾ ਲੈਂਦੀ। ਇੱਕ ਕਿਆਰਾ ਚਾਰਾ, ਇੱਕ ਕਿਆਰਾ ਮੱਕੀ, ਦੋ ਕਿਆਰੇ ਚਰੀ ਦੇ। ਤੂੜੀ ਵੀ ਠੇਕੇ ਵਾਲਿਆਂ ਤੋਂ ਲੈਣੀ ਕਰ ਲੈਂਦੀ। ਇੱਕ ਮੈਂਸ ਤੋਂ ਇਹ ਸਭ ਕੁਝ ਮੁੱਕਦਾ ਨਹੀਂ ਸੀ।
ਨਾਜਰ ਇੱਕ ਦਿਨ ਹਰਨਾਮੀ ਦੇ ਘਰ ਗਿਆ। ਸਿਆਲਾਂ ਦੀ ਰੁੱਤ ਸੀ। ਮਿੱਠੀ-ਮਿੱਠੀ ਠੰਡ ਅਜੇ ਪੈਣ ਹੀ ਲੱਗੀ ਸੀ। ਦੁਪਹਿਰ ਦਾ ਵੇਲਾ ਸੀ, ਕੱਤੇ ਦਾ ਮਹੀਨਾ। ਬਹੁਤੇ ਲੋਕ ਖੇਤਾਂ ਵਿੱਚ ਸਨ। ਘਰ ਵਿੱਚ ਤਾਂ ਵਿਹਲੇ ਬੰਦੇ ਹੀ ਸਨ, ਜਾਂ ਫਿਰ ਬੁੱਢੇ-ਬੁੱਢੀਆਂ ਤੇ ਬਿਮਾਰ ਲੋਕ। ਇਸ ਰੁੱਤ ਵਿੱਚ ਖੇਤੀ ਕਰਨ ਵਾਲੇ ਲੋਕਾਂ ਨੂੰ ਇੰਨਾ ਕੰਮ ਹੁੰਦਾ ਹੈ ਕਿ ਮਰਨ ਦੀ ਵੇਹਲ ਵੀ ਨਹੀਂ ਮਿਲਦੀ। ਪੰਜਾਬ ਦੇ ਪਿੰਡਾਂ ਵਿੱਚ ਇੱਕ ਆਮ ਕਹਾਵਤ ਹੈ ਕਿ ਕੱਤੇ ਦੇ ਮਹੀਨੇ ਕਿਸੇ ਜੱਟ ਦੀ ਮਾਂ ਮਰ ਗਈ ਸੀ। ਉਹਨੇ ਬੁੜ੍ਹੀ ਦੀ ਲੋਥ ਨੂੰ ਭੜੋਲੇ ਵਿੱਚ ਪਾ ਕੇ ਰੱਖ ਲਿਆ, ਅਖੇ ਅਜੇ ਨਹੀਂ ਫੂਕੀ ਜਾਂਦੀ, ਵੇਹਲ ਮਿਲੀ ਤਾਂ ਫੂਕਾਂਗੇ। ਹਰਨਾਮੀ ਰੋਟੀ ਖਾ ਕੇ ਹਟੀ ਸੀ ਤੇ ਹੁਣ ਭਾਂਡੇ ਮਾਂਜ ਰਹੀ ਸੀ। ਦਾਲ ਵਾਲਾ ਤਪਲਾ ਧੋ ਕੇ ਧੁੱਪੇ ਰੱਖ ਦਿੱਤਾ ਸੀ। ਗਿੰਦਰ ਘਰ ਨਹੀਂ ਸੀ। ਨਾਜਰ ਨੇ ਜਾਂਦੇ ਹੀ ਹਰਨਾਮੀ ਨੂੰ ਫ਼ਤਿਹ ਬੁਲਾਈ। "ਭਾਬੀ ਸਾਹਬ ਜੀ, ਸਤਿ ਸ੍ਰੀ ਅਕਾਲ। ਤਕੜੀ ਐਂ?" "ਆਹੋ, ਆ ਜਾ, ਬਹਿ ਜਾ। ਰੋਟੀ ਖਾਏਂਗਾ?" ਹਰਨਾਮੀ ਨੇ ਬਾਟੀ ਵਿੱਚ ਹੱਥ ਫੇਰਨਾ ਛੱਡ ਦਿੱਤਾ। "ਬੱਸ, ਰੋਟੀ ਤਾਂ ਕਦੋਂ ਦੀ ਖਾਈ ਫਿਰਦਾਂ ਮੈਂ।" "ਚੰਗਾ, ਪੀੜ੍ਹੀ ਲੈ ਲੈ, ਬੈਠ ਜਾ, ਚਾਹ ਕਰਦੇ ਆਂ।" ਉਹ ਪੀੜ੍ਹੀ ਲੈ ਕੇ ਉਹਦੇ ਕੋਲ ਹੀ ਬੈਠ ਗਿਆ। ਪੁੱਛਿਆ, "ਗਿੰਦਰ ਕਿੱਧਰ ਗਿਆ?" "ਕੋਈ ਪਤਾ ਨਹੀਂ, ਚਾਰ ਦਿਨ ਹੋ ਗਏ। ਪਤਾ ਨਹੀਂ ਮਰ ਗਿਆ, ਪਤਾ ਨਹੀਂ ਹੈਗਾ।" "ਮਰ ਗਿਆ ਹੁੰਦਾ ਤਾਂ ਪਤਾ ਨਾ ਲੱਗਦਾ? ਡੇਰੇ ਬੈਠਾ ਹੋਣਾ। ਘਰ ਤਾਂ ਉਹ ਆਵੇ ਨਾ ਆਵੇ, ਕੀ ਰੇਝ ਐ?" ਹਰਨਾਮੀ ਨੇ ਬੁੱਲ੍ਹ ਕੱਢੇ। "ਇੱਕ ਗੱਲ ਪੁੱਛਾਂ ਤੈਨੂੰ?" ਨਾਜਰ ਉਹਦੇ ਵੱਲ ਪੂਰਾ ਝੁਕਿਆ ਹੋਇਆ ਸੀ। "ਪੁੱਛ, ਜਿੰਨੀਆਂ ਮਰਜ਼ੀ ਪੁੱਛ, ਇੱਕ ਕਿਉਂ?" "ਉੱਦਣ ਮੈਂ ਆਇਆ ਸੀ ਨਾ ਘਰੇ, ਤੂੰ ਉਹ ਗੱਲਾਂ ਸੱਚੇ ਦਿਲੋਂ ਆਖੀਆਂ ਸੀ?" "ਕਿਹੜੀਆਂ? ਮੇਰੇ ਤਾਂ ਹੁਣ ਯਾਦ ਨਹੀਂ।" "ਅਖੇ ਰੰਨ ਤਾਂ ਤੇਰੀ ਬਣ ਜਾਨੀ ਆਂ, ਲਵਾ ਗੂਠਾ ਵਸਾ ਮੈਨੂੰ ਆਪਦੇ।" ਆ ਗਿਆ ਯਾਦ? ਹੱਛਾ ਹੱਛਾ, ਹਾਂ, ਸੱਚੇ ਦਿਲੋਂ ਆਖਦੀ ਸੀ। ਵੇਖੀਂ ਨਾ, ਹੁਣ ਵੀ ਦੱਸ ਲੈ, ਕੀ ਸਲਾਹ ਐ ਤੇਰੀ?" ਨਾਜਰ ਸਿਰ ਫੜ ਕੇ ਬੈਠ ਗਿਆ। ਅਗਲੇ ਪਲ ਕਹਿੰਦਾ, "ਨਾ, ਸਭ ਝੂਠ। ਮੇਰੇ ਕਦੋਂ ਜਾਨੀ ਐਂ ਤੂੰ?" "ਕਿਉਂ? ਝੰਡੇ ਕਾ ਅਰਜਨ ਕਿਵੇਂ ਛੱਡ ਦੂੰ ਤੈਨੂੰ?" "ਸੱਚੀਂ ਆਖਦਾਂ? ਗੁੱਸਾ ਤਾਂ ਕਰੀਂ ਨਾ, ਕੁੱਲ ਜਹਾਨ ਨੂੰ ਮਲੂਮ ਐ।" "ਦੇਖੀਂ ਨਾ, ਮੈਂ ਕਿਹੜਾ ਮੁੱਕਰਦੀ ਆਂ, ਠੀਕ ਹੀ ਆਖਦੈਂ ਤੂੰ, ਪਰ ਉਹ ਤਾਂ ਚੰਮ ਦਾ ਭਾਈਵਾਲ ਐ, ਜਿੰਨਾ ਮਰਜ਼ੀ ਲਾਹ ਲੇ।" "ਮੈਂ ਸਮਝਿਆ ਨਹੀਂ।" "ਉਹ ਘਰ ਤਾਂ ਨਹੀਂ ਵਸਾ ਸਕਦਾ ਮੈਨੂੰ। ਵੇਖੀਂ ਨਾ, ਫੇਰ ਕੀ ਆਸਰਾ ਉਹਦਾ?" "ਕਿਉਂ, ਹੁਣ ਕੋਈ ਕਸਰ ਐ ਘਰ ਵਸਾਉਣ ਆਲੀ?" "ਗੁੱਸਾ ਨਾ ਕਰੀਂ, ਉਹ ਤਾਂ ਰਹਿੰਦਾ ਈ ਤੇਰੇ ਘਰ ਐ। ਮੈਂ ਤਾਂ ਡਰਦਾਂ ਕਿਧਰੋਂ ਹੁਣ ਵੀ ਨਾ ਆ ਜੇ।" "ਜੇ ਐਨਾ ਡਰ ਐ ਤਾਂ ਆਇਆ ਕਾਹਨੂੰ ਐਂ ਇੱਥੇ?" "ਬੱਸ ਮੈਂ ਤਾਂ ਤੇਰੇ ਬੋਲਾਂ ਦਾ ਬੰਨ੍ਹਿਆ ਆ ਗਿਆ। ਮੈਂ ਤਾਂ ਐਨੇ ਦਿਨ ਇਹੀ ਚਿੰਤਾਮਣੀ ਲਾਈ ਰੱਖੀ ਐ ਮਨ ਨੂੰ, ਬਈ ਹਰਨਾਮੀ ਸੱਚ ਕਹਿੰਦੀ ਐ ਜਾਂ ਝੂਠ। ਸੱਚ ਤਾਂ ਮੈਨੂੰ ਆਇਆ ਨਹੀਂ, ਪਰ ਪਤਾ ਨਹੀਂ ਕਿਉਂ ਮੈਂ ਤਾਂ ਕਸਰ ਜਿਹੀ ਆਲਿਆਂ ਵਾਂਗੂੰ ਆ ਗਿਆ ਅੱਜ ਤੇਰੇ ਕੋਲ।" "ਆ ਗਿਆ ਤਾਂ ਕਰ ਹਿੰਮਤ, ਦੇਖੀਂ ਨਾ, ਦਿਖਾ ਸੂਰਮਗਤੀ।"
ਤਕੜੇ ਬੰਦੇ ਨਾਲ ਮੱਥਾ ਲਾਉਣਾ ਔਖਾ ਭਾਈ। ਊਂ ਜੇ ਤੂੰ ਕਹੇਂ ਆਪਦੇ ਮੂੰਹੋਂ ਤਾਂ ਵੇਖ ਲੈਨੇ ਆਂ। ਹੂੰ। ਦੇਖੀਂ ਨਾ, ਮੈਂ ਤਾਂ ਉਹਦੇ ਘਰ ਜਾਣ ਨੂੰ ਵੀ ਤਿਆਰ ਸੀ, ਚੰਦਰੇ ਦੇ, ਪਰ ਉਹ ਮੰਨੇ ਵੀ। ਕਹਿੰਦਾ ਘਰੇ ਨਹੀਂ ਮੈਂ ਤੈਨੂੰ ਵਸਾ ਸਕਦਾ, ਬਸ ਇਸ ਤਰ੍ਹਾਂ ਆਉਣ ਜਾਣੇ ਠੀਕ ਐ। ਤੂੰ ਸਿਆਣਾ, ਇਸ ਆਉਣ ਜਾਣ 'ਚ ਕੀ ਧਰਿਆ ਪਿਆ ਏ? ਇਹ ਤਾਂ ਓਨਾ ਚਿਰ ਹੀ ਐ ਜਿੰਨਾ ਚਿਰ ਦੇਹ ਕਾਇਮ ਐ, ਫਿਰ ਕੌਣ ਸਿਆਣਦਾ ਕਿਸੇ ਨੂੰ? ਨਾ ਉਹ ਚਾਹੁੰਦਾ ਕਿਉਂ ਨਹੀਂ ਤੈਨੂੰ ਲੈ ਕੇ ਜਾਣ ਨੂੰ? ਉਹ ਵੀ ਕੀ ਕਰੇ, ਭਰਾ ਭਰਜਾਈ ਨਹੀਂ ਚਾਹੁੰਦੇ ਬਈ ਉਹਦੇ ਘਰ ਕੋਈ ਤੀਵੀਂ ਆਵੇ। ਦਸ ਕੁ ਮਣ ਜ਼ਮੀਨ ਦਾ ਹੱਕੀ ਐ ਅਰਜਨ। ਦੇਖੀਂ ਨਾ, ਡਰਦਾ ਏ, ਤੀਵੀਂ ਆ ਗਈ ਤਾਂ ਜਵਾਕ ਵੀ ਜੰਮੂ। ਬਸ ਉਹਨੂੰ ਤਾਂ ਲੰਡੇ ਚੋਰ ਤੇ ਰੱਖ ਕੇ ਰਾਜੀ ਨੇ ਉਹਦੇ ਭਰਾ ਭਰਜਾਈ। ਤਾਂ ਫਿਰ ਛੱਡ ਖਹਿੜਾ ਸਾਲੇ ਬੁਲਟ ਜੇ ਦਾ, ਕੀ ਲੈਣਾ ਉਹਤੋਂ? ਨਾਜਰ ਨੇ ਸੁਝਾਅ ਦਿੱਤਾ। ਡਰਾ ਧਮਕਾ ਕੇ ਰੱਖਦਾ ਮੈਨੂੰ, ਅਖੇ ਹੋਰ ਕਿਸੇ ਨਾਲ ਗੱਲ ਕੀਤੀ ਤਾਂ ਲੱਤਾਂ ਵੱਢ ਦੂੰ, ਜਿਵੇਂ ਮੈਂ ਉਹਦੀ ਖਰੀਦੀ ਹੋਈ ਹੋਵਾਂ। ਦੇਖ ਲੈ। ਤੂੰ ਬਚਨ ਦੇ। ਉਹਦੀ ਹੈਂਕੜ ਨੂੰ ਤਾਂ ਅਸੀਂ ਦੇਖ ਲਾਂਗੇ। ਤੂੰ ਸਿੱਧੀ ਚਾਹੀਦੀ ਐ। ਮੈਂ ਤਾਂ ਜਮਾਂ ਸਿੱਧੀ ਆਂ। ਮੈਨੂੰ ਤਾਂ ਉਹ ਬੰਦਾ ਚਾਹੀਦਾ ਜਿਹੜਾ ਮੈਨੂੰ ਘਰੇ ਵਸਾਵੇ। ਅਰਜਨ ਤਾਂ ਕੁੱਤਾ ਐ, ਬਸ ਮਾਸ ਚੂੰਡਣ ਜਾਣਦਾ। ਮੈਂ ਘਰ ਵੀ ਸਾਰਾ ਖਵਾਤਾ ਉਹਨੂੰ, ਸਾਰਾ ਘਿਓ ਉਹਦੇ ਢਿੱਡ 'ਚੋਂ ਗਿਆ। ਦਾਰੂ ਨੂੰ ਪੈਸਾ ਮੰਗੂ, ਕਦੇ ਜਵਾਬ ਨਹੀਂ ਦਿੱਤਾ, ਚਾਹੇ ਔਖੀ ਹੋਵਾਂ ਸੁਖਾਲੀ ਹੋਵਾਂ। ਨਾਜਰ ਪੀੜ੍ਹੀ ਉੱਤੇ ਬੈਠਾ ਇੱਕ ਡੱਕਾ ਚੁੱਕ ਕੇ ਹੱਥ ਵਿੱਚ ਪੂਣੀ ਵਾਂਗੂ ਵੱਟਦਾ ਘੁਮਾ ਰਿਹਾ ਸੀ। ਭਾਂਡੇ ਮਾਂਜਣ ਪਿੱਛੋਂ ਹਰਨਾਮੀ ਨੇ ਚਾਹ ਧਰ ਲਈ। ਦੋ ਬਾਟੀਆਂ ਵਿੱਚ ਚਾਹ ਪਾ ਕੇ ਉਹ ਪੀ ਰਹੇ ਸਨ ਕਿ ਖੇਤੋਂ ਪਾਲੀ ਕੱਖਾਂ ਦੀ ਭਰੀ ਲੈ ਕੇ ਆ ਗਿਆ। ਉਹਨੇ ਭਰੀ ਸੁੱਟੀ ਤੇ ਇੱਟ ਉੱਤੇ ਬੈਠ ਕੇ ਆਪਣੀ ਗਰਦਨ ਸਹਿਲਾਉਣ ਲੱਗਿਆ। ਸਿਰ ਉੱਤੇ ਹੱਥ ਫੇਰਿਆ ਤੇ ਪੱਗ ਦੇ ਵਲ ਜਿਹੇ ਕੱਢ ਕੇ ਉਹਨੂੰ ਦੁਬਾਰਾ ਲੜਾਂ ਵਿੱਚ ਚਿਣ-ਚਿਣ ਕੇ ਬੰਨ੍ਹਣ ਲੱਗਿਆ, ਜਿਵੇਂ ਸੋਚ ਰਿਹਾ ਹੋਵੇ ਤੇ ਹੈਰਾਨ ਹੁੰਦਾ ਹੋਵੇ ਕਿ ਅੱਜ ਅਰਜਨ ਦੀ ਥਾਂ ਇਹ ਨਵਾਂ ਬੰਦਾ ਨਾਜਰ ਕਿਵੇਂ ਉਸ ਦੇ ਘਰ ਵਿੱਚ ਧਰਨਾ ਦੇਈ ਬੈਠਾ ਹੈ। ਹਰਨਾਮੀ ਨੇ ਪਤੀਲੇ ਦੀ ਬਚੀ ਪਈ ਥੋੜ੍ਹੀ ਜਿਹੀ ਚਾਹ ਵਿੱਚ ਇੱਕ ਪੱਲਾ ਤੌੜੀ ਦਾ ਦੁੱਧ ਪਾਇਆ ਤੇ ਬਾਟੀ ਭਰ ਕੇ ਪਾਲੀ ਨੂੰ ਫੜਾ ਦਿੱਤੀ। ਉਹਦੇ ਨਾਲ ਖੇਤਾਂ ਦੀਆਂ ਗੱਲਾਂ ਕਰਨ ਲੱਗੀ। ਘਰੋਂ ਬਾਹਰ ਜਾਂਦਾ ਨਾਜਰ ਪਾਲੀ ਨੂੰ ਕਹਿੰਦਾ, ਭਰੀ ਤਾਂ ਕੁਛ ਨਹੀਂ ਓਏ ਛੋਟਿਆ, ਕੁਛ ਤਾਂ ਕੱਖ ਪਾ ਕੇ ਲਿਆਇਆ ਕਰ। ਐਨੇ ਕੁ ਕੱਖਾਂ ਨਾਲ ਕੀ ਹੁੰਦਾ ਹੋਊ ਓਏ ਮੈਸ ਨੂੰ? ਪਾਲੀ ਬੋਲਿਆ, ਹੋਰ ਫਿਰ ਜਿੰਨੀ ਕੁ ਚੁੱਕੀ ਜਾਂਦੀ ਐ ਲੈ ਆਉਣਾ, ਏਦੋਂ ਬਹੁਤੀ ਚੁੱਕੀ ਨਹੀਂ ਜਾਂਦੀ ਮੈਥੋਂ। ਹਰਨਾਮੀ ਪਾਲੀ ਦੀ ਗੱਲ ਉੱਤੇ ਨਿੱਕਾ ਨਿੱਕਾ ਹੱਸਣ ਲੱਗੀ। ਨਾਜਰ ਵੀ ਹੱਸਦਾ ਹੱਸਦਾ ਚਲਿਆ ਗਿਆ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।